ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਆ ਇਹ ਪਰਦਿਆਂ ਬਾਰੇ ਵੀਡੀਓ, ਜਿਵੇਂ ਕਿ ਕਮਰਿਆਂ ਦੇ ਪਰਦੇ ਆਪਾਂ ਇਹ ਤੇ ਸਾਰੇ ਘਰਾਂ ਦੇ ਵਿੱਚ ਲੱਗੇ ਹੁੰਦੇ ਆ ਜੀ। ਤੇ ਇਸ ਤਰੀਕੇ ਨਾਲ ਜਦੋਂ ਆਪਾਂ ਇਹਨਾਂ ਨੂੰ ਧੋਨੇ ਆ ਤਾਂ ਇਹਨਾਂ ਦੇ ਕੜੇ ਜੇ ਨਿਕਲ ਜਾਂਦੇ ਹੈਗੇ। ਜਦੋਂ ਆਪਾਂ ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ ਧੋਨੇ ਆਗੇ ਤਾਂ ਇਹ ਜਿਹੜੇ ਹੁੰਦੇ ਇਹਨਾਂ ਦੇ ਕੜੇ, ਤਾਂ ਇਹ ਨਿਕਲ ਜਾਂਦੇ ਆ ਜੀ। ਤੇ ਅੱਧੀਆਂ ਭੈਣਾਂ ਇਹਨਾਂ ਨੂੰ ਰਿੰਗ ਵੀ ਕਹਿ ਦਿੰਦੀਆਂ ਪਰਦਿਆਂ ਦੀ, ਤੇ ਆਪਾਂ ਤਾਂ ਕੜੇ ਬੋਲਦੇ ਆ ਪੰਜਾਬੀ 'ਚ। ਤੇ ਇਹ ਜਦੋਂ ਆਪਾਂ ਮਸ਼ੀਨ ਦੇ ਵਿੱਚ ਧੋਨੇ ਆ ਜੀ, ਜਾਂ ਤਾਂ ਇਹ ਵਿੰਗੇ ਟੇਢੇ ਹੋ ਜਾਂਦੇ ਇਸ ਤਰੀਕੇ ਨਾਲ, ਤੇ ਜਾਂ ਇਹ ਨਿਕਲ ਹੀ ਜਾਂਦੇ ਇਸ ਤਰੀਕੇ ਨਾਲ। ਤੇ ਅੱਜ ਆਪਾਂ ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਾਂਗੇ ਇਹਨਾਂ ਨੂੰ ਧੋਣ ਦਾ, ਕੱਪੜੇ ਧੋਣ ਵਾਲੀ ਮਸ਼ੀਨ 'ਚ, ਤੇ ਇੱਕ ਵੀ ਇਹ ਕੜਾ ਨਹੀਂ ਨਿਕਲੂਗਾ ਪਰਦਿਆਂ ਦਾ। ਤੇ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਜੀ, ਪਰਦੇ ਆਪਾਂ ਕਿਵੇਂ ਧੋਣੇ ਆ ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ। ਤੇ ਹਾਂਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਵੀ। ਫਰੀ ਜੀ ਘਰਾਂ ਦੇ ਵਿੱਚ ਭੈਣਾਂ ਗਲਤੀ ਕਰ ਦਿੰਦੀਆਂ, ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ ਇਦਾਂ ਹੀ ਪਰਦੇ ਸਿੱਟ ਦਿੰਦੀਆਂ ਨੇ ਧੋਣ ਲਈ, ਤੇ ਇਹ ਤਰੀਕਾ ਬਿਲਕੁਲ ਗਲਤ ਹੈ ਜੀ। ਇਸ ਤਰੀਕੇ ਨਾਲ ਨਾ ਇਸ ਤਰ੍ਹਾਂ ਕੜੇ ਨਿਕਲ ਜਾਂਦੇ ਹੈਗੇ। ਤੇ ਹੁਣ ਆਪਾਂ ਤੁਹਾਨੂੰ ਬਿਲਕੁਲ ਸਹੀ ਤਰੀਕਾ ਦੱਸਾਂਗੇ, ਤੇ ਇੱਕ ਵੀ ਕੜਾ ਖਰਾਬ ਨਹੀਂ ਹੋਊਗਾ ਇਸ ਤਰੀਕੇ ਨਾਲ, ਤੇ ਨਿਕਲੂਗਾ ਨਹੀਂਗਾ ਪਰਦਿਆਂ ਦੇ ਵਿੱਚੋਂ। ਤੇ ਇਹਦੇ ਲਈ ਜੀ ਆਪਾਂ ਇੱਥੇ ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ ਪਾਣੀ ਪਾ ਲਿਆ ਏ। ਪਾਣੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਕਿਉਂਕਿ ਦੋ ਹੀ ਪਰਦੇ ਆਪਣੇ ਵੱਡੇ ਵੱਡੇ, ਤਾਂ ਦੋ ਪਰਦਿਆਂ ਲਈ ਇੰਨਾ ਪਾਣੀ ਕਾਫੀ ਹੈਗਾ। ਤੇ ਇਹਦੇ ਲਈ ਆਪਾਂ ਨੇ ਇਹ ਲਿੱਤੀ ਹੈ ਜੀ, ਇਹ ਫੀਤਾ ਲਿੱਤਾ ਆਪਾਂ ਨੇ ਮੋਟੇ ਵਾਲਾ, ਇਸ ਤਰੀਕੇ ਨਾਲ ਕਾਫੀ ਲੰਬਾ ਹੈ ਇਹ। ਤੇ ਜੇਕਰ ਤੁਹਾਡੇ ਕੋਲ ਫੀਤਾ ਨਹੀਂ ਹੈਗਾ ਤਾਂ ਤੁਸੀਂ ਕੋਈ ਵੀ ਇਦਾਂ ਦਾ ਮਤਲਬ ਲੀਰ ਲੈ ਲੈਣੀ ਹੈ ਕੱਪੜੇ ਦੀ ਜਾਂ ਕੁਝ ਵੀ। ਤੇ ਜੇਕਰ ਇਹ ਵੀ ਨਹੀਂ ਹੈਗੇ ਤਾਂ ਰੁਮਾਲ ਹੁੰਦੇ ਆਪਣੇ, ਤਾਂ ਰੁਮਾਲ ਲੈ ਸਕਦੇ ਆ ਤੁਸੀਂ ਇੱਥੇ। ਤੇ ਆਪਾਂ ਇਹ ਲਵਾਂਗੇ, ਇਹ ਫੀਤਾ ਹੈਗਾ ਆਪਣੇ ਕੋਲੇ ਕਾਫੀ ਲੰਬਾ। ਤੇ ਇਹ ਮੇਰੀ ਗਲਤੀ ਦੀ ਵਜ੍ਹਾ ਕਰਕੇ, ਮੈਨੂੰ ਵੀ ਪਹਿਲਾਂ ਨਹੀਂ ਪਤਾ ਸੀਗਾ ਇਹਦੇ ਬਾਰੇ, ਇੰਨੀ ਨੌਲੇਜ ਨਹੀਂ ਸੀ, ਮੇਰੀ ਗਲਤੀ ਦੇ ਕਾਰਨ ਹੀ ਇਹ ਨਿਕਲਿਆ ਕੜਾ ਪਰਦੇ ਦਾ। ਇਹ ਗਲਤੀ ਜੀ ਤੁਸੀਂ ਨਹੀਂ ਕਰਨੀ ਹੁਣ ਪਰਦੇ ਧੋਣ ਲੱਗੇ, ਤੇ ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਇਹ ਵੇਖੋ, ਇਹ ਆਪਾਂ ਸਾਰੇ ਕੁੰਡੇ ਇਸ ਤਰੀਕੇ ਨਾਲ ਇਕੱਠੇ ਕਰ ਲੈਣੇ ਆ ਪਰਦੇ ਦੇ, ਇਸ ਤਰੀਕੇ ਨਾਲ। ਦੇਖੋ ਜੀ, ਇਹ ਦੂਸਰੇ ਪਰਦੇ ਦਾ ਵੀ ਆਪਣਾ ਇੱਕ ਕੜਾ ਨਿਕਲਿਆ ਹੋਇਆਗਾ। ਤੇ ਇਸ ਤਰੀਕੇ ਨਾਲ ਹੀ ਆਪਾਂ ਇੱਕ ਪਰਦਾ ਤਾਂ ਇਕੱਠਾ ਕਰ ਲਿਆ, ਦੂਜਾ ਵੀ ਪਰਦਾ ਵੀ ਇਸੇ ਤਰੀਕੇ ਨਾਲ ਇਕੱਠਾ ਕਰ ਲਾਂਗੇ ਆਪਾਂ, ਕੁੰਡੇ ਫੜ ਕੇ ਸਾਰੇ।
ਤੇ ਹੁਣ ਆਪਾਂ ਦੋਨੇ ਪਰਦੇ ਇਸ ਤਰੀਕੇ ਨਾਲ ਇਕੱਠੇ ਕਰ ਲਏ ਜੀ। ਇੱਕ ਇੱਕ ਪਰਦਾ ਵੀ ਬੰਨ੍ਹ ਸਕਦੇ ਆ ਤੇ ਆਪਾਂ ਦੋਨੇ ਪਰਦੇ ਇਕੱਠੇ ਬੰਨ੍ਹ ਲਾਂਗੇ। ਇਸ ਤਰੀਕੇ ਨਾਲ ਤੁਸੀਂ ਦੋ ਦੋ ਪਰਦੇ ਵੀ ਇਕੱਠੇ ਬੰਨ੍ਹ ਸਕਦੇ ਆਂਗੇ। ਤੇ ਹੁਣ ਆਪਾਂ ਇੱਥੋਂ ਇਹਨੂੰ ਬੰਨ੍ਹ ਲਾਂਗੇ ਪਰਦਿਆਂ ਨੂੰ। ਦੂਹਰਾ ਕਰ ਲੈਂਦੇ ਆਪਾਂ, ਕਾਫੀ ਲੰਬਾ ਫੀਤਾ ਗਾ ਇਹ ਆਪਣਾ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਪਰਦੇ ਬੰਨ੍ਹ ਲਾਂਗੇ ਜੀ। ਤੇ ਚੰਗੀ ਤਰ੍ਹਾਂ ਆਪਾਂ ਇੱਕ ਗੱਠ ਦੇ ਦਾਂਗੇ ਇੱਥੇ ਬੰਨ੍ਹ ਕੇ, ਇਹਨਾਂ ਨੂੰ ਗੱਠ ਦੇ ਦੇਣੀ ਹੈ ਚੰਗੀ ਤਰ੍ਹਾਂ, ਜਿਹੜੀ ਖੁੱਲੇ ਨਾ ਇਹ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਣੀ ਦੇ ਵਿੱਚ ਸਰਫ ਪਾ ਲਾਂਗੇ ਹੁਣ। ਤੇ ਹੁਣ ਆਪਾਂ ਮਸ਼ੀਨ ਨੂੰ ਚਲਾ ਲੈਣਾ। ਪਹਿਲਾਂ ਆਪਾਂ ਸਰਫ ਘੋਲ ਲਾਂਗੇ ਚੰਗੀ ਤਰ੍ਹਾਂ ਮਸ਼ੀਨ ਚਲਾ ਕੇ ਜੀ, ਸਵਿਚ ਔਨ ਕਰਕੇ। ਤੇ ਲਓ ਜੀ, ਹੁਣ ਆਪਾਂ ਪਰਦੇ ਇਹਦੇ ਵਿੱਚ ਪਾ ਦਾਂਗੇ ਮਸ਼ੀਨ ਦੇ ਵਿੱਚ। ਤੇ ਹੁਣ ਇਹ ਜਦੋਂ ਧੋਤੇ ਜਾਣਗੇ ਤੇ ਆਪਾਂ ਫੇਰ ਤੁਹਾਨੂੰ ਦਿਖਾਵਾਂਗੇ ਪਰਦੇ। ਤੇ ਦੋ ਕੜੇ ਆਪਣੇ ਪਹਿਲਾਂ ਹੀ ਨਿਕਲੇ ਹੋਏ ਆ ਪਰਦਿਆਂ ਦੇ। ਦੇਖੋ ਜੀ, ਦੋਨੋਂ ਪਰਦੇ ਆਪਾਂ ਨੇ ਸੁੱਕਣੇ ਲਗਾ ਤੇ। ਤੇ ਦੇਖੋ, ਕੜੇ ਉਵੇਂ ਦੇ ਉਵੇਂ ਹੀ ਆਂਗੇ ਤੇ ਇੱਕ ਵੀ ਕੜਾ ਨਹੀਂ ਨਿਕਲਿਆ ਇਹ। ਤੇ ਇਹ ਕੜਾ ਪਹਿਲਾਂ ਦਾ ਨਿਕਲਿਆ ਹੋਇਆ ਇੱਕ ਪਰਦੇ ਦਾ, ਇਧਰਲੇ ਦਾ ਸੀਗਾ, ਤੇ ਇੱਕ ਕੜਾ ਹੀ ਦੂਜੇ ਪਰਦੇ ਦਾ ਪਹਿਲਾਂ ਨਿਕਲਿਆ ਹੋਇਆ, ਇਹ ਸੈਂਟਰ 'ਚ ਆ ਜਿਹੜਾ ਵਿਚਾਲੇ ਗੱਭੇ। ਤੇ ਦੇਖੋ, ਉਵੇਂ ਦੇ ਉਵੇਂ ਹੀ ਕੜੇ ਪਏ ਆ ਜੀ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਪਰਦੇ ਧੋਵੋਗੇ ਮਸ਼ੀਨ ਦੇ ਵਿੱਚ, ਕੱਪੜੇ ਧੋਣ ਵਾਲੀ ਦੇ, ਤਾਂ ਪਰਦਿਆਂ ਦੇ ਕੜੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਨਹੀਂ ਨਿਕਲਣਗੇ ਇਹ ਪਰਦਿਆਂ ਚੋਂ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।